ਹੋਣ ਜਾ ਰਹੀ ਆ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ RAM ਮੰਦਰ ਤਿਆਰ ਹੋ ਰਿਹਾ ਔਰ 500 ਸਾਲ ਦਾ ਇਤਿਹਾਸ ਉਸਦੇ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ ਪਰ ਫਿਲਹਾਲ ਤੁਹਾਨੂੰ ਤਸਵੀਰਾਂ ਅੰਦਰ ਦੀਆਂ ਦਿਖਾ ਦਈਏ ਤਿਆਰੀਆਂ ਬਹੁਤ ਜ਼ੋਰ ਸ਼ੋਰ ਹਤ ਨੇ ਅਬ ਜੋ 22 ਜਨਵਰੀ ਨੂੰ ਇਤਿਹਾਸ ਦੀ ਗੱਲ ਹੋਣੀ ਹੈ ਇਤਿਹਾਸ ਦੇ ਪੰਨਿਆਂ ਤੇ ਵਿੱਚ ਸੁਨਹਿਰੀ ਅੱਖਰਾਂ ਚ ਇਹ ਦਿਨ ਲਿਖਿਆ ਜਾਣਾ ਹੈ ਉਸ ਦਿਨ ਦੀ ਉਡੀਕ ਉਸ ਦਿਨ ਨੂੰ ਹਰ ਉਹ ਸ਼ਖਸ ਉਡੀਕ ਰਿਹਾ ਹੈ ਜੋ RAM ਦਾ ਭਗਤ ਹੈ ਜੋ Hindu ਧਰਮ ਦਾ ਭਗਤ ਹੈ ਜੋ ਸਨਾਤਨ ਦਾ ਭਗਤ ਹੈ ਤਾਂ ਇਹ ਤਸਵੀਰਾਂ ਰਾਮ ਮੰਦਰ ਦੇ ਅੰਦਰਲੇ ਦਿਖਾ ਰਹੇ ਆ ਭਗਤ ਵੀ ਮੈਂ ਜਿਹੜੇ ਮੌਜੂਦ ਨੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਅੱਗੇ ਜਾ ਕੇ ਤਾਂ ਇਤਿਹਾਸ ਕੀ ਹੈ ਬਾਬਰੀ ਮਸਜਿਦ ਬਾਬਰੀ ਮਸਜਿਦ ਨੂੰ ਲੈ ਕੇ ਅਗਰ ਕਿਹਾ ਜਾਵੇ ਤਾਂ ਜਿਹੜੀ ਉਹ ਮਸਜਿਦ ਨੂੰ ਢਾਇਆ ਗਿਆ ਉਸ ਤੋਂ ਬਾਅਦ ਰਾਮ ਮੰਦਰ ਬਣਾਇਆ ਗਿਆ ਉਸ ਦਾ ਸਾਰਾ ਇਤਿਹਾਸ ਕੀ ਹੈ 1528 ਦੇ ਵਿੱਚ ਮਸਜਿਦ ਬਾਬਰੀ ਵੱਲੋਂ ਬਣਾਈ ਜਾਂਦੀ ਹੈ ਇਬਰਾਹਿਮ ਲੋਧੀ ਨਾਲ ਯੁੱਧ ਹੁੰਦਾ ਹੈ ਔਰ ਉਸ ਦੀ ਜਿਹੜਾ 1528 ਦੇ ਵਿੱਚ ਬਾਬਰ ਨੇ ਰਾਮ ਮੰਦਰ ਤੋੜ ਕੇ ਮਸਜਿਦ ਬਣਾਈ ਇਹ ਹਿੰਦੂ ਸੰਗਠਨਾਂ ਦਾ ਦਾਵਾ ਸੀ ਰਾਮ ਦੇ ਮੁੰਡੇ ਕੁਸ਼ ਦੇ ਵੱਲੋਂ ਇਹ ਰਾਮ ਮੰਦਰ ਬਣਾਇਆ ਗਿਆ ਸੀ ਕਿਹਾ ਇਹ ਵੀ ਜਾਂਦਾ ਕਿ 5000 ਮੰਦਰ ਸੀ ਔਰ 21 April ਨੂੰ ਇਹ ਬਾਬਰੀ ਮਸਜਿਦ ਜਿਹੜੀ ਆ ਬਣਾਈ ਜਾਂਦੀ ਆ 150 ਸਾਲ ਇਹ ਬਾਬਰੀ ਮਸਜਿਦ ਐਵੇਂ ਹੀ ਰਹੀ ਕਿਉਂਕਿ ਮੁਗਲ ਸ਼ਾਸਕ ਦਾ ਬਹੁਤ ਬੋਲਬਾਲਾ ਸੀਗਾ ਉਸ ਨੂੰ ਲੈ ਕੇ ਕੋਈ ਵੀ ਕੋਈ ਆਵਾਜ਼ ਨਹੀਂ ਚੁੱਕ ਸਕਦਾ ਸੀ ਫਿਰ ਕੀ ਹੁੰਦਾ 21 April ਨੂੰ ਜਦੋਂ ਇਹ ਮਸਜਿਦ ਬਣਦੀ ਆ ਉਸ ਤੋਂ ਇਰ ਸੌ ਸਾਲ ਬਾਅਦ ਜਦੋਂ ਕੋਈ ਆਵਾਜ਼ ਨਹੀਂ ਚੁੱਕੀ ਤਾਂ 190 ਸਾਲ ਬਾਅਦ ਰਾਜਸਥਾਨ ਦੇ ਇੱਕ ਰਾਜਾ ਜਿਨ੍ਹਾਂ ਦਾ ਨਾਮ ਜੈ ਸਿੰਘ ਦੱਸਿਆ ਜਾਂਦਾ ਉਹਨਾਂ ਨੇ ਇਸ ਮਸਜਿਦ ਤੋਂ 100 ਮੀਟਰ ਤੇ ਇੱਕ ਰਾਮ ਚਬੂਤਰਾ ਬਣਾਇਆ ਸੀ ਉਸ ਰਾਮ ਚਬੂਤਰੇ ਤੇ 250 ਸਾਲ ਬਾਅਦ ਪੂਜਾ ਵੀ ਸ਼ੁਰੂ ਹੋਣੀ ਸ਼ੁਰੂ ਹੋਈ ਫਿਰ 1813 ਜਿ ਪਹਿਲੀ ਵਾਰ ਹਿੰਦੂ ਸੰਗਠਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਇਸ ਥਾਂ ਤੇ ਪਹਿਲਾ ਰਾਮ ਮੰਦਰ ਸੀ ਪੂਰੇ 250 ਸਾਲ ਬਾਅਦ ਇਸ ਥਾਂ ਦਾ ਜ਼ਿਕਰ ਹੁੰਦਾ ਕਿ ਇਸ ਥਾਂ ਤੇ ਰਾਮ ਮੰਦਰ ਸੀ ਕਿਉਂਕਿ ਮੁਗਲ ਸ਼ਾਸਕ ਬਹੁਤ ਜ਼ਿਆਦਾ ਤਾਕਤਵਰ ਸੀ ਇਸ ਥਾਂ ਤੇ ਅਗਰ ਕੋਈ ਕਿਸੇ ਜ਼ਿਕਰ ਵੀ ਕਰਦਾ ਸੀ ਤਾਂ ਉਸ ਥਾਂ ਨੂੰ ਲੈ ਕੇ ਉਸ ਬੰਦੇ ਨੂੰ ਵੜ ਦਿੱਤਾ ਜਾਂਦਾ ਸੀ ਇਹ ਵੀ ਕਿਹਾ ਜਾਂਦਾ ਹੈ ਤਾਂ ਫੈਜ਼ਾਬਾਦ ਦੇ ਅੰਗਰੇਜ਼ਾਂ ਨੇ ਵੀ ਦਾਵਾ ਕੀਤਾ ਸੀ ਜਦੋਂ ਕਿ ਕਿਉਂਕਿ ਇਸ ਥਾਂ ਦਾ ਨਾਮ ਫੈਜ਼ਾਬਾਦ ਸੀ ਇਹ ਅਯੁੱਧਿਆ ਬਾਦ ਦੇ ਵਿੱਚ ਜਦੋਂ ਯੋਗੀ ਸਰਕਾਰ ਵੜਦੀ ਆ ਉਦੋਂ ਰੱਖਿਆ ਜਾਂਦਾ ਫੈਜ਼ਾਬਾਦ ਦੇ ਜੋ ਅੰਗਰੇਜ਼ ਸੀ ਉਹਨਾਂ ਸਮਿਆਂ 'ਚ 1814-15 ਦੇ ਵਿੱਚ ਉਹਨਾਂ ਨੇ ਵੀ ਦਾਵਾ ਕੀਤਾ ਸੀ ਕਿ ਇਸ ਥਾਂ ਦੇ ਉੱਤੇ ਪਹਿਲਾਂ ਰਾਮ ਮੰਦਰ ਸੀ ਤੇ 1838 ਅੰਗਰੇਜ਼ਾਂ ਨੇ ਰਿਪੋਰਟ ਚ ਇਹ ਸਾਰਾ ਕੁਝ ਪੇਸ਼ ਪੇਸ਼ ਕੀਤਾ ਸੀ ਲਿਖਤੀ ਚ ਉਸ ਤੋਂ ਬਾਅਦ ਹੰਗਾਮਾ ਹੁੰਦਾ ਤੇ ਉੱਥੇ ਨਵਾ ਜਿਹੜੀ ਨਮਾਜ਼ ਤੇ ਪੂਜਾ ਬਿਲਕੁਲ ਬੰਦ ਕਰ ਦਿੱਤੀ ਜਾਂਦੀ ਹੈ ਤਾਂ 1855 ਤੱਕ ਕਾਫੀ ਰੌਲਾ ਪੈਂਦਾ ਹੈ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ ਤੇ ਫਿਰ ਕੀ ਹੁੰਦਾ ਹੈ ਰਾਮ ਚਬੂਤਰੇ ਦੇ ਜਦੋਂ ਪੂਜਾ ਸ਼ੁਰੂ ਹੋਣੀ ਸ਼ੁਰੂ ਹੁੰਦੀ ਹੈ ਤਾਂ 1855 ਦੇ ਵਿੱਚ ਇਸ ਰਾਮ ਚਬੂਤਰੇ ਦਾ ਛਤਰੀ ਲਗਾਉਣ ਦੀ ਅਦਾਲਤ ਵੱਲੋਂ ਜਿਹੜੀ ਆ ਮੰਗ ਕੀਤੀ ਜਾਂਦੀ ਆ ਪਰ ਇਸ ਤੇ ਰੋਕ ਲਗਾ ਦਿੱਤੀ ਗਈ ਸੀ ਤਨਿਰਮੋਹੀ ਅਖਾਰਾ ਜੋ ਇਸ ਰਾਮ ਮੰਦਰ ਦਾ ਸ਼ੁਰੂ ਤੋਂ ਸਮਰਥਨ ਕਰਦਾ ਰਿਹਾ ਪਰ ਕੁਝ ਵੀ ਹੱਥ ਨਹੀਂ ਲੱਗਦਾ 1934 ਉਹ ਦਿਨ ਆਉਂਦਾ ਜਦੋਂ ਇਸ ਥਾਂ ਤੇ ਦੰਗੇ ਹੁੰਦੇ ਰਹੇ ਇਸ ਥਾਂ ਤੇ ਜਦੋਂ ਦੰਗੇ ਹੋਣੇ ਸ਼ੁਰੂ ਹੋਏ ਤਾਂ ਬਾਬਰੀ ਮਸਜਿਦ ਦੀ ਦੀਵਾਰ ਤੋੜੀ ਗਈ ਸੀ ਹਾਲਾਂਕਿ ਉਹ ਬਾਬਰੀ ਮਸਜਿਦ ਦੀ ਦੀਵਾਰ ਵੀ ਬਣਾਈ ਗਈ ਤਾਂ ਜਦੋਂ 1947 ਚ ਦੇਸ਼ ਆਜ਼ਾਦ ਹੁੰਦਾ ਤਾਂ ਫਿਰ ਕਿਤੇ ਨਾ ਕਿਤੇ ਰਾਮ ਭਗਤਾਂ ਨੂੰ ਲੱਗਿਆ ਕਿ ਜਿਹੜਾ ਇਸ ਤੇ ਰਾਮ ਮੰਦਰ ਨੂੰ ਅਜੰਡੇ ਚ ਸ਼ਾਮਲ ਕੀਤਾ ਜਾਵੇਗਾ ਪਰ ਰਾਮ ਮੰਦਰ ਨੂੰ ਅਜੰਡੇ ਚ ਬਿਲਕੁਲ ਵੀ ਸ਼ਾਮਲ ਨਹੀਂ ਕੀਤਾ ਗਿਆ ਸੀ ਤਾਂ ਇਤਿਹਾਸ ਜੋ ਜੋ ਇਤਿਹਾਸ ਦੇ ਵਿੱਚ ਦਾਅਵੇ ਕੀਤੇ ਜਾਂਦੇ ਆ ਉਸ ਦੇ ਬਾਰੇ ਤੁਹਾਨੂੰ ਵਿਸਤਾਰ ਚ ਜਾਣਕਾਰੀ ਦੇ ਰਿਹਾ ਕਾ ਉਹ ਦਿਨ ਜਿਸ ਦਿਨ ਤੋਂ ਬਾਅਦ ਰਾਮ ਅੰਦੋਲਨ ਦੀ ਤਸਵੀਰ ਬਦਲੀ ਉਹ ਸੀ 1949 ਜਿਸ ਦਿਨ ਵਿਵਾਦ ਵਿਵਾਦਕ ਢਾਂਚੇ ਦੇ ਅੰਦਰ ਸਵੇਰੇ ਸਵੇਰੇ ਪੂਜਾ ਹੋਣ ਲੱਗ ਪਈ ਸੀ ਦਾਵਾ ਕੀਤਾ ਗਿਆ ਸੀ ਕਿ ਰਾਮ ਮੰਦਰ ਦੀ ਮੂਰਤੀ ਥਾਂ ਦੇ ਉੱਤੇ ਪ੍ਰਗਟ ਹੋ ਗਈ ਸੀ ਤਾਂ ਪੂਜਾ ਦੇ ਵਿਵਾਦ ਮਗਰੋਂ ਮੁਸਲਿਮ ਐਕਸ਼ਨ ਕਮੇਟੀ ਬਣਾਈ ਗਈ ਸੀ ਸੁਨੀ ਬਖੂ ਬੋਰਡ ਵੱਲੋਂ ਫਿਰ ਇਸ ਨੂੰ ਲੈ ਕੇ ਲਗਾਤਾਰ ਕੋਰਟ ਦੇ ਵਿੱਚ ਵਿਵਾਦ ਚੱਲਦਾ ਰਿਹਾ ਤਾਂ ਜਦੋਂ 1980 ਦੇ ਵਿੱਚ ਬੀਜਪੀ ਸਰਕਾਰ ਜਿਹੜੀ ਸੱਤਾ ਦੇ ਵਿੱਚ ਆਉਂਦੀ ਹੈ ਸੰਗਠਨ ਸੱਤਾ ਦੇ ਵਿੱਚ ਆਉਂਦਾ ਹੈ ਸੰਗ ਜਿਹੜਾ ਉਹ ਆਪਣਾ ਸੰਗਠਨ ਮਜ਼ਬੂਤ ਕਰਦਾ ਤਾਂ ਉਦੋਂ ਰਾਮ ਅੰਦੋਲਨ ਦੀ ਤਸਵੀਰ ਬਦਲਦੀ ਹੈ ਉਸ ਰਾਮ ਮੰਦਰ ਨੂੰ ਬਣਾਉਣ ਨੂੰ ਲੈ ਕੇ ਚਰਚਾਵਾਂ ਤੇਜ਼ ਹੁੰਦੀਆਂ ਨੇ 1984 ਦੇ ਵਿੱਚ ਵੀ ਜਿਹੜਾ ਦਿੱਲੀ ਦੇ ਵਿੱਚ ਬੈਠਕ ਰੱਖੀ ਸੀ ਪਰ ਇੰਦਰਾ ਗਾਂਧੀ ਕਤਲकांड ਨੂੰ ਲੈ ਕੇ ਉਸ ਜਿਹੜੀ ਯਾਤਰਾ ਨੂੰ ਉਸ ਯਾਤਰਾ ਨੂੰ ਰੱਦ ਕਰ ਦਿੱਤਾ ਗਿਆ 1986 ਦੇ ਵਿੱਚ ਜਿਹੜਾ ਬਹੁਤ ਵੱਡੀ ਰੱਥ ਯਾਤਰਾ ਕੰਢੀ ਜਾਣੀ ਸੀ ਜਿਸ ਵਿੱਚ ਲਾਲ ਕਿਸ਼ਨ ਅੜਵਾਨੀ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ ਔਰ ਜਦੋਂ ਉਸ ਜੱਥਾ ਅਯੁੱਧਿਆ ਪਹੁੰਚਿਆ ਸੀ ਤਾਂ ਮੁਲਾਇਮ ਸਰਕਾਰ ਨੇ ਗੋਲੀਆਂ ਚਲਾਉਣ ਦੇ ਹੁਕਮ ਦੇ ਦਿੱਤੇ ਤੁਸੀਂ ਜਿਸ ਵਿੱਚ ਕਈ ਹਜ਼ਾਰ ਕਾਰ ਸੇਵਕਾਂ ਦੀ ਜਿਹੜੇ ਪ੍ਰਾਣ ਚਲੇ ਗਏ ਸੀਗੇ ਇਸ ਕਾਂਡ ਦੇ ਵਿੱਚ ਤਾਂ ਫਿਰ ਉਸ ਤੋਂ ਬਾਅਦ ਉਹ ਦਿਨ 1992 ਜਦੋਂ 2 ਲੱਖ ਕਾਰ ਸੇਵਕਾਂ ਨੇ ਅ ਜਿਹੜਾ ਮੋਰਚਾ ਵਿੱਢਣ ਦਾ ਐਲਾਨ ਕੀਤਾ ਸੀ ਰਾਮ ਮੰਦਰ ਵੱਲ ਤਾਂ ਉਹਨਾਂ ਦੇ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ ਸੀ ਜਿਸ ਤੋਂ ਬਾਅਦ ਯੂਪੀ ਸਰਕਾਰ ਡਿੱਗ ਗਈ ਸੀ ਰਾਸ਼ਟਰਪਤੀ ਸ਼ਾਸਨ ਲੱਗ ਗਿਆ ਸੀ ਫਿਰ 7 ਸਾਲ ਸੁਪਰੀਮ ਕੋਰਟ ਇਸ ਫੈਸਲੇ ਨੂੰ ਰੱਖ ਕੇ ਚੁੱਪ ਰਿਹਾ ਫਿਰ ਸੱਤਾ ਦੇ ਵਿੱਚ ਬੀਜੇਪੀ ਸਰਕਾਰ ਆਉਂਦੀ ਹੈ ਔਰ ਆਪਣੇ ਆਪਣੇ ਤਾਥ ਰੱਖੇ ਜਾਂਦੇ ਆ ਫਿਰ ਸੁਪਰੀਮ ਕੋਰਟ ਨੇ ਕਿਹਾ ਕਿ ਸਾਰੇ ਡਾਕਟੇ ਨੂੰ ਇੰਗਲਿਸ਼ ਟ੍ਰਾਂਸਲੇਟ ਕਰਕੇ ਦਿਓ ਤਾਂ ਜਿਸ ਤੋਂ ਬਾਅਦ 2019 ਦੇ ਵਿੱਚ ਰਾਮ ਮੰਦਰ ਬਣਾਉਣ ਦਾ ਐਲਾਨ ਕਰ ਦਿੱਤਾ ਗਿਆ ਤਾਂ ਸੁੰਨੀ ਵਕੂ ਬੋਰਡ ਹਿੰਦੂ ਸੰਗਠਨਾਂ ਦੇ ਵਿੱਚ ਇਹ ਬਹੁਤ ਲੰਬੀ ਲੜਾਈ ਲੜੀ ਜਿਹੜੀ ਚੱਲੀ ਆ ਹਿੰਦੂ ਸੰਗਠਨਾਂ ਦਾ ਦਾਅਵਾ ਹੈ ਕਿ ਅਸੀਂ ਬਹੁਤ ਸਾਰੇ ਬੰਦਿਆਂ ਦੀ ਜਾਨ ਅਸੀਂ ਗਵਾਈ ਹੈ ਜਿਸ ਦੇ ਆਧਾਰ ਤੇ ਜੋ ਕਿ ਰਾਮ ਜੀ ਦਾ ਆਸ਼ੀਰਵਾਦ ਹੋਇਆ ਔਰ ਇਹ ਮੰਦਿਰ ਬਣਿਆ ਤਾਂ ਟਾਂ ਟਾਂਚਾ ਦਿਖਾ ਦੇ ਚੱਲਦੇ ਆ ਮਦਵਿੰਦਰ ਨੂੰ ਕਹਾਂਗਾ ਇੱਧਰ ਦਿਖਾਇਆ ਜਾਵੇ ਪਿੱਛੇ ਤਾਂ ਇਹ ਕੰਮ ਬਹੁਤ ਜ਼ੋਰਾਂ ਸ਼ੋਰਾਂ ਚੱਲ ਰਿਹਾ ਹੈ ਹਾਲਾਂਕਿ ਰਾਮ ਮੰਦਿਰ ਬਣ ਨੂੰ ਬਹੁਤ ਸਮਾਂ ਲੱਗਣਾ ਹੈ ਪਰ ਜਿਹੜਾ 22 ਜਨਵਰੀ ਨੂੰ ਉਦਘਾਟਨ ਹੋਣਾ ਉਸ ਨੂੰ ਲੈ ਕੇ ਦੂਰ ਦੂਰ ਤੋਂ ਲੋਕ ਆ ਰਹੇ ਨੇ ਹਾਲਾਂਕਿ 22 ਜਨਵਰੀ ਨੂੰ ਕੋਈ ਵੀ ਆ ਸੰਗਤ ਨੂੰ ਅਲਾਊਡ ਨਹੀਂ ਅੰਦਰ ਆਉਣਾ ਪਰ ਉਹਨਾਂ ਨੇ ਕਿਹਾ ਕਿ ਅਸੀਂ ਇਸ ਦਿਨ ਇਸ ਥਾਂ ਤੇ ਮੌਜੂਦ ਰਹਿਣਾ ਚਾਹੁੰਦੇ ਹਾਂ ਚਾਹੇ ਸਾਨੂੰ ਅੰਦਰ ਨਾ ਜਾਣ ਦਿੱਤਾ ਜਾਵੇ ਔਰ ਫਿਰ ਜਿਹੜਾ ਅਸੀਂ 23 ਜਨਵਰੀ 24 ਜਨਵਰੀ ਨੂੰ ਦਰਸ਼ਨ ਕਰਾਂਗੇ ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਸ਼੍ਰੀ ਰਾਮ ਜੀ ਦਾ ਮੰਦਿਰ ਅਮਾਵਾਂ ਰਾਮ ਮੰਦਿਰ ਜਿੱਥਾ ਤ੍ਰੇਤਾ ਯੁੱਗ ਮੇ ਰਗੂਕੁਲ ਕਾ ਦੇਵਾਲਿਆ ਥਾ ਤ੍ਰੇਤਾ ਯੁੱਗ ਦੀ ਗੱਲ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ ਤ੍ਰੇਤਾ ਯੁੱਗ ਦੇ ਵਿੱਚ ਰਾਮ ਜੀ ਅੱਜ ਜਿਹਦਾ ਜਨਮ ਹੋਇਆ ਆ ਸੀਤਾ ਜਿੱਦਾ ਹਰਣ ਹੋਇਆ ਰਾਵਣ ਨੇ ਹਰਣ ਕੀਤਾ ਉਸ ਤੋਂ ਬਾਅਦ ਯੁੱਧ ਹੁੰਦਾ ਤਾਂ ਤ੍ਰੇਤਾ ਯੁਗ ਚ ਰਗੂ ਕੁਲਦਾਸ ਦਿਵਾਲੇ ਜਿਹੜਾ ਸੀਗਾ ਉਹ ਇਹ ਸੀਗਾ ਉਹ ਲਿਖਿਆ ਵੀ ਹੋਇਆ ਜਹਾਂ ਰਾਮ ਹੈ ਵਹਾਂ ਬੈ ਨਹੀਂ ਔਰ ਨਹੀਂ ਨਾ ਹੀ ਕبھی ਪਰਾਜੇ ਹੋ ਸਕਦੀ ਹੈ ਤਾਂ ਬਿਲਕੁਲ ਜਿੱਤ ਹੋਈ ਹੈ ਔਰ ਰਾਮ ਮੰਦਰ ਬਣਾਉਣ ਦਾ ਜਿਹੜਾ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਸੀ ਉਹ ਬੜਾ ਜੋਰਾ ਸ਼ੋਰ ਹੈ